ਸੰਗਤ ਜੀ, ਵੀਡੀਓ ਵਧਾ ਕੇ ਜ਼ਰੂਰ ਗੱਲ ਕਰਦੇ ਹਾਂ। ਪਹਿਲਾਂ ਆਹ ਵੀਡੀਓ ਦੇਖ ਲਓ, ਇਹਨਾਂ ਹਾਲਾਤਾਂ ਦੇ ਵਿੱਚ ਇਹ ਘਰ ਦੀ ਉਸਾਰੀ ਸ਼ੁਰੂ ਕੀਤੀ ਗਈ ਸੀਗੀ।
ਬੜਾ ਤਾਨਾ ਵੀਰ ਜੀ ਮੈਂ ਖਾਧਾ, ਮੈਨੂੰ ਪਤਾ ਤੇ ਇੱਕ ਰੱਬ ਨੂੰ ਪਤਾ।
ਰਜ਼ਾਈਆਂ ਵੀ ਨਹੀਂ ਹੈ?
ਰਜ਼ਾਈਆਂ ਵੀ ਨਹੀਂ।
ਸੱਚੀ?
ਸੱਚੀ ਗੱਲ ਹੈ। ਜਦੋਂ ਮੈਂ ਇਹ ਗੱਲ ਸੋਚਦੀ, ਮੈਂ ਨਹੀਂ, ਉਹ ਵੀ ਧੰਨ ਹੀ ਮਾਂ ਜਿਹੜੇ ਨਿੱਕੇ ਨਿੱਕੇ ਬੱਚੇ ਜਿਹਨੇ ਤੋਰੇ ਸੀ, ਮੈਂ ਤੇ ਫਿਰ ਕੰਬਲਾਂ 'ਚ ਸਮਾਏ ਵੀਰ ਜੀ, ਮੰਜੇ ਤੇ ਪਾਏ। ਉਹ ਤੇ ਜ਼ਮੀਨ ਤੇ ਹੀ ਨਾ ਵਿਚਾਰੀ।
ਇਹ ਘਰ ਢਹਿਆ ਹੋਇਆ ਕਿੰਨਾ ਟਾਈਮ ਹੋ ਚੁੱਕਿਆ?
ਇਹਨੂੰ ਜੀ 5 ਮਹੀਨੇ ਹੋ ਚੱਲੇ ਨੇ।
6 ਘਰ ਬਣਨੇ ਸ਼ੁਰੂ ਹੋਏ ਆ, ਜਿਹਦੇ ਵਿੱਚ ਇੱਕ ਘਰ ਇੱਥੇ ਬਣਨਾ ਸ਼ੁਰੂ ਹੋਇਆ। ਭੈਣ ਜੀ, ਪਿੰਡ ਵਾਲੇ ਤਾਨੇ ਮਾਰ ਰਹੇ ਸੀਗੇ ਕਿ ਘਰ ਨਹੀਂ ਬਣੇਗਾ।
ਮੈਂ ਸ਼ੁਕਰ ਕਰਦੀ ਹਾਂ ਇੱਕ ਸਵਰਨਜੀਤ ਵੀਰ ਜੀ ਦਾ, ਬਾਕੀ ਸਾਰੀ ਟੀਮ ਦਾ ਹੀ ਬਹੁਤ ਧੰਨਵਾਦ ਕਰਦੀ ਦਿਲੋਂ ਦਿਲੋਂ, ਮਹਾਰਾਜ ਜੀ ਨੂੰ ਤੰਦਰੁਸਤੀਆਂ ਬਖਸ਼ੇ।
ਭੈਣ ਜੀ, ਉਹ ਹਾਲਾਤਾਂ ਤੋਂ ਲੈ ਕੇ ਹੁਣ ਤੱਕ ਕਿਆ ਕਿਆ ਬਦਲਾਵ ਆਏ ਆ ਤੁਹਾਡੀ ਜ਼ਿੰਦਗੀ ਦੇ ਵਿੱਚ, ਔਰ ਆਪਾਂ ਕਿਹੜੇ ਪਿੰਡ, ਕਿਹੜੇ ਜ਼ਿਲ੍ਹੇ ਦੇ ਵਿੱਚ ਖੜੇ ਆ, ਦੱਸ ਦਿਓ ਸੰਗਤ ਨੂੰ।
ਬੜਾ ਜ਼ਿਆਦਾ ਬਦਲਾਵ ਆ ਗਿਆ ਵੀਰ ਜੀ, ਬਹੁਤ ਜ਼ਿਆਦਾ। ਇਸ ਟਾਈਮ ਤੇ ਇੰਨੀ ਖੁਸ਼ੀ ਮਿਲਦੀ ਹੈ ਨਾ, ਕਿਤੇ ਕੋਈ ਹਿਸਾਬ ਹੀ ਨਹੀਂ ਵੀਰ ਜੀ। ਬਹੁਤ ਬਹੁਤ ਜ਼ਿਆਦਾ, ਜਿੰਨਾ ਦੁੱਖ ਵੇਖਿਆ ਰੱਬ ਨੇ ਬਹੁਤ ਜ਼ਿਆਦਾ ਸੁੱਖ ਵਿਖਾਤਾ।
ਸਰਦੀਆਂ ਬੜੀ ਔਖੀ ਕੱਟੀਆਂ।
ਬਹੁਤ ਜ਼ਿਆਦਾ ਵੀਰ ਜੀ, ਇੰਨੀ ਜ਼ਿਆਦਾ ਵੇਖੀ, ਮੈਨੂੰ ਪਤਾ ਤੇ ਇੱਕ ਰੱਬ ਨੂੰ ਪਤਾ ਵਾ। ਇੰਨੀ ਮੁਸ਼ਕਲ ਹੋ ਗਈ ਸੀ ਉੱਥੇ, ਕਿਤੇ ਕੋਈ ਹਿਸਾਬ ਨਹੀਂ। ਹਜੇ ਵੀ ਥੋੜੇ ਦਿਨ ਹੋ ਗਏ ਵੀਰ ਜੀ, ਉਹਨਾਂ ਨੇ ਫੇਰ ਘਰੋਂ ਕੱਢਣਾ ਸਟਾਰਟ ਕੀਤਾ ਸੀ ਵੀ ਚੱਲ ਜਾਓ ਹੁਣ, ਹੁਣ ਦੂਜਿਆਂ ਨੇ ਰਹਿਣਾ ਵਾ। ਤੇ ਫਿਰ ਵੀ ਚਲੋ ਮਾਲਕ ਦੀ ਕਿਰਪਾ ਨਾਲ ਬੜੀ, ਮੈਂ ਕਿਹਾ ਹੁਣ ਮੈਂ ਉਦਣ ਜਾਊਂਗੀ ਜਦੋਂ ਮੇਰਾ ਘਰ ਸਾਰਾ ਕੁਝ ਰੈਡੀ ਹੋ ਗਿਆ, ਮੈਂ ਚੱਲ ਜਾਊਂਗੀ ਜ਼ਰੂਰ ਇੱਥੇ।
ਸੱਚੀ ਦੱਸਿਓ, ਜ਼ਿੰਦਗੀ 'ਚ ਉਮੀਦ ਰਹਿ ਗਈ ਸੀ ਘਰ ਬਣਾ ਪਾਵਾਂਗੇ?
ਕੋਈ ਨਹੀਂ ਵੀਰ ਜੀ, ਕੋਈ ਹੈ ਹੀ ਨਹੀਂ। ਜਿਹੜੀ ਹਿਸਾਬ ਨਾਲ ਧਰਮਸ਼ਾਲਾ ਦੇ ਵਿੱਚ ਹੈ ਵੀਰ ਜੀ, ਹੈ ਹੀ ਨਹੀਂ ਕੋਈ ਵੀ, ਕੋਈ ਵੀ ਨਹੀਂ ਵੀਰ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਟੀਮ ਦਾ ਵੀਰ ਜੀ।
ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਚੱਲ ਰਹੀ ਹੈ, ਸਿੰਘਾਂ ਦੇ ਘਰਾਂ ਦੀ ਉਸਾਰੀ ਚੱਲ ਰਹੀ ਹੈ। ਉਸੇ ਕੜੀ ਦੇ ਵਿੱਚ ਪਿੰਡ ਫੂਲਾ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਜਿੱਥੇ ਭਾਈ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਨਮ ਸਥਾਨ ਹੈ, ਜਿੱਥੇ ਤਪ ਸਥਾਨ ਹੈ, ਉਸ ਪਿੰਡ ਦੇ ਵਿੱਚ ਇਸ ਘਰ ਦੀ ਉਸਾਰੀ ਕੀਤੀ ਗਈ ਹੈ SAF International, ਜਿਸ ਨੂੰ ਲੀਡ ਕਰਦੇ ਨੇ ਰਿਸਪੈਕਟਡ ਭਾਈ ਸ਼ਮਨਦੀਪ ਸਿੰਘ ਜੀ। ਇੰਡੀਆ ਦੇ ਵਿੱਚ Serve Humanity Serve God Charitable Trust ਜੋ ਸੰਸਥਾ ਮੋਹਾਲੀ ਦੇ ਵਿੱਚ ਚੱਲਦੀ ਹੈ, ਸਾਂਝੇ ਉਪਰਾਲੇ ਨਾਲ ਇਹ ਘਰਾਂ ਦੀ ਉਸਾਰੀ ਦੇ ਕਾਰਜ ਚੱਲ ਰਹੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਹੈ। ਸੈਫ ਇੰਟਰਨੈਸ਼ਨਲ ਤੋਂ ਭਾਈ ਸਾਹਿਬ ਹੈਗੇ। ਭਾਈ ਸਾਹਿਬ, ਇਸ ਅਪ੍ਰੈਲ ਮਹੀਨੇ 2025 ਦੇ ਵਿੱਚ ਕਿੰਨੇ ਘਰਾਂ ਦੀ ਉਸਾਰੀ ਹੋ ਕੇ ਹੈਂਡਓਵਰ ਕਰਨ ਲੱਗੇ ਆਪਾਂ?
ਅਪ੍ਰੈਲ ਮਹੀਨੇ 'ਚ ਇੱਕ ਤਾਂ ਇਹ ਘਰ ਹੋ ਗਿਆ ਜੀ, ਤੇ ਅੱਗੇ ਆਪਾਂ ਤਿੰਨ ਘਰ ਹੋਰ ਆ ਜਿਹੜੇ ਉਹ ਲੋੜਵੰਦ ਪਰਿਵਾਰਾਂ ਨੂੰ ਜਿਹੜੇ ਆ ਉਹ ਭੇਟ ਕਰ ਦੇਣੇ ਆ। ਬਸ ਤਿਆਰੀ ਮੁਕੰਮਲ ਆ ਉਹਨਾਂ ਦੀ, ਬਸ ਥੋੜੇ ਦਿਨਾਂ ਦੇ, ਮੈਨੂੰ ਲੱਗਦਾ ਆਹ ਹਫ਼ਤੇ ਦੇ ਵਿੱਚ ਵਿੱਚ ਤਿੰਨੋਂ ਘਰ ਆਪਾਂ ਪਰਿਵਾਰਾਂ ਨੂੰ ਜਿਹੜੇ ਭੇਟ ਕਰ ਦੇਣੇ।
ਤੇ ਅਪ੍ਰੈਲ ਮਹੀਨੇ ਤੋਂ ਬਾਅਦ ਹੋਰ ਘਰਾਂ ਦੀ ਉਸਾਰੀ ਦੇ ਵੀ ਵੱਖ-ਵੱਖ ਜ਼ਿਲ੍ਹਿਆਂ 'ਚ ਸ਼ੁਰੂ ਕਰ ਰਹੇ ਆਪਾਂ?
ਹਾਂਜੀ, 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 ਤਿੰਨ ਚਾਰ ਘਰ ਆਪਾਂ ਨਵੇਂ ਨਾਲ ਹੀ ਮਤਲਬ ਕਿ ਸ਼ੁਰੂ ਕਰ ਰਹੇ ਹਾਂ ਅਪ੍ਰੈਲ ਦੇ ਵਿੱਚ ਹੀ।
ਵਾਹਿਗੁਰੂ, ਜੇ ਤੁਸੀਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਇਹ ਵੀਡੀਓਜ਼ ਦੇਖ ਰਹੇ ਹੋ, ਤੁਹਾਡੇ ਕੋਲ ਸਾਂਝੇ ਹੋ ਕੇ ਪਹੁੰਚ ਰਹੇ ਆ, ਤਾਂ SAF International, SAF International WhatsApp ਤੇ, Instagram ਤੋਂ ਲੈ ਕੇ YouTube ਔਰ Facebook ਤੇ ਜ਼ਰੂਰ ਫੋਲੋ ਕਰੋ। ਇੰਡੀਆ ਤੋਂ ਦੇਖ ਰਹੇ ਹੋ ਜਾਂ ਹੋਰ ਕਿਤੋਂ ਦੇਖ ਰਹੇ ਹੋ ਤਾਂ Serve Humanity Serve God ਇਹ ਲਿਖੋਗੇ, ਸਾਡੇ ਸਾਰੇ ਸੋਸ਼ਲ ਮੀਡੀਆ ਹੈਂਡਲ ਖੁੱਲ ਜਾਂਦੇ ਆ। ਇਹਨਾਂ ਘਰਾਂ ਦੀ ਉਸਾਰੀ ਦੇ ਵਿੱਚ ਜ਼ਰੂਰ ਸਹਿਯੋਗ ਕਰੋ। ਕਮੈਂਟਾਂ ਦੇ ਵਿੱਚ ਲਿਖਣਾ ਬੜਾ ਸੌਖਾ ਹੈ ਕਿ ਪੰਥ ਲਈ ਦਰਦ ਝਲਕਦਾ ਸਾਡਾ, ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ। ਤੁਹਾਡੇ ਵਰਗੇ ਆਮ ਇਨਸਾਨ ਹੈ, ਆਪਣਾ ਦਸਵੰਧ ਕੱਢ ਕੇ ਸੰਗਤ ਸਹਿਯੋਗ ਕਰ ਰਹੀ ਹੈ। ਸੰਗਤ ਰੂਪ 'ਚ ਐਜ਼ ਅ ਟੀਮ ਵੱਖ-ਵੱਖ ਘਰਾਂ ਦੀ ਉਸਾਰੀ ਦੇ ਵਿੱਚ ਸਹਿਯੋਗ ਕਰ ਰਹੇ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣ ਰਹੇ ਹੈ। ਸਾਡਾ ਜ਼ਰੂਰ ਸਹਿਯੋਗ ਕਰੋ। ਘੱਟੋ ਘੱਟ ਆਨਲਾਈਨ ਵੀਡੀਓ ਸਾਂਝੇ ਕਰਦੇ ਹੋਏ ਆਨਲਾਈਨ ਸੇਵਾ ਜ਼ਰੂਰ ਨਿਭਾਇਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।